ਸੋ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਆਪਾਂ ਜਿਹੜੀ ਡਿੱਗੀ ਉਹਦੇ 'ਚ ਲਿਫਾਫਾ ਪਵਾ ਕੇ ਸੈੱਟ ਕਰਕੇ ਹੁਣ ਮੋਟਰ ਰੱਖ ਕੇ ਤੇ ਭਰਨੀ ਆ, ਇਹਦੀ ਸਫਾਈ ਕਰਨ ਲੱਗੇ ਆ। ਤੇ ਇੱਧਰ ਪੈਪਾਂ ਫਿੱਟ ਕਰੀ ਜਾਂਦੇ ਆਪਣੇ ਬੰਦੇ, ਸਫਾਈ ਕਰਕੇ ਚਾਲੂ ਕਰ।
ਆ ਗਏ। ਉਹ ਵੀਰੇ, ਲਿਫਾਫਾ ਸਾਰੇ ਪਏ ਆ। ਹੁਣ ਸੱਲ ਮਾਰਦੇ ਆ ਆਪਾਂ, ਨਿਸ਼ਾਨੀਆਂ ਲਾਉਣੀਆਂ ਮਿਲੀਆਂ ਆ। ਤੇ ਉਹ ਨਿਸ਼ਾਨੀ ਚ ਵਾੜਿਆ, ਇੱਧਰ ਤਿੰਨ ਲੱਗ ਗਈਆਂ। ਜਿਹੜੀ ਆਖਰ ਤੇ ਲੱਗੀ ਹੁੰਦੀ ਫਿਰ ਲਾ ਕੇ ਆਕੋ ਉਹ ਪਿੱਛੇ ਗਈ ਆ। ਮਗਰ ਪੈਪ ਨਾਲ ਮੋਰੇ ਕੱਢੀ ਜਾਂਦੇ, ਉਹ ਵੀ ਤੁਹਾਨੂੰ ਵਿਖਾਉਣੇ ਆ। ਨਵੀਆਂ ਨਵੀਆਂ ਵੀਡੀਓ ਤੁਹਾਨੂੰ ਆਪਣੇ ਚੈਨਲ ਤੇ ਵੇਖਣ ਨੂੰ ਮਿਲਦੀਆਂ। ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਤੁਹਾਡੀ ਬਸ ਤੁਸੀਂ ਦੇਖਦੇ ਹੋ ਸਪੋਰਟ ਆ ਤਾਂ ਹੀ ਵੀਡੀਓ ਬਣਾਉਣ ਨੂੰ ਜੀਅ ਕਰਦਾ। ਵੈਸੇ ਤਾਂ ਪਤਾ ਹੀ ਆ, ਜੱਟਾਂ ਦੇ ਕੰਮ ਮੁੱਕਦੇ ਨਹੀਂ। ਤੇ ਵੀਡੀਓ ਤਾਂ ਕਿੱਥੇ ਬਣਾਉਣੀ, ਇਹ ਤਾਂ ਚੱਲ ਆਰੇ ਲੱਗੇ ਰਹੀਦਾ, ਹੋਰ ਕੀ ਕਰਨਾ ਆਪਾਂ। ਪੜ੍ਹਾਈ ਦੇ ਨਾਲ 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 ਵੀਡੀਓ ਬਣਾ ਲਈਦੀ, ਨਾਲ ਨੌਲੇਜ ਮਿਲਦੀ ਆਪਾਂ ਨੂੰ, ਘਰ ਦਾ ਕੰਮ ਕਰੀਦਾ। ਤੇ ਬਾਕੀ ਤੁਹਾਨੂੰ ਮੋਰੇ ਵਿਖਾਉਣੇ ਕਿਵੇਂ ਮਾਰਦੇ ਆ, ਪਾਪਾ ਮਾਰਦਾ ਪਿਆ ਪਿੱਛੇ, ਉੱਥੇ ਚੱਲਦੇ ਹਾਂ ਆਪਾਂ।
ਲੋ ਵੀਰੇ, ਡਿੱਗੀ ਭਰ ਕੇ ਡਰਿਪ ਜਿਹੜੀ ਚਲਾ ਤੀ ਆਪਾਂ। ਅੰਦਰ ਆ ਸਿਸਟਮ ਆ ਜਿਹੜਾ ਉੱਥੇ ਆ ਸਾਰਾ ਕੁਝ ਜੇ ਇਹਦੇ ਨਾਲ ਡਰਿਪ ਆ ਜਿਹੜੀ ਹਰੀ ਕੰਟਰੋਲ ਹੁੰਦੀ ਆ। ਇੱਕ ਵਾਰੀ ਹੁਣ ਭਰਤੇ ਆਪਾਂ ਬੀਜ ਲਾ ਤੇ ਆ, ਤੇ ਮੈਨੂੰ ਬਾਹਰ ਜਾਣਾ ਪੈ ਗਿਆ ਕਿਤੇ, ਤਾਂ ਕਰਕੇ ਬੀਜ ਲਾਉਂਦੇ ਵੀਡੀਓ ਉਹ ਮੇਰੇ ਤੋਂ ਨਹੀਂ ਬਣੀ, ਪਰ ਮੈਂ ਬਣਵਾ ਲਈ, ਐਡ ਜ਼ਰੂਰ ਵਿੱਚ ਕਰ ਦਾਂਗੇ। ਤੇ ਆ ਭਰੀ ਪਈ ਉਹਦੀ, ਇਹ ਜਨਰੇਟਰ ਖੜਾ, ਜਨਰੇਟਰ ਤੇ ਚਲਾਈ ਆਪਾਂ ਤੇ ਚੱਲਦੇ ਕਿ ਇੱਧਰ ਲੱਗ ਗਿਆ ਵੀ ਇੱਧਰ ਲੱਗ ਗਿਆ। ਹੁਣ ਹੁਣੇ ਸ਼ਾਮ ਨੂੰ ਵਿਖਾਉਣੇ। ਧੁੱਪ ਬਹੁਤ, ਗਰਮੀ ਬਹੁਤ ਆ ਹੁਣ। ਟਾਈਮ ਦੁਪਹਿਰ ਦਾ ਢਾਈ ਵਜੇ ਦਾ, ਢਾਈ ਵਜੇ ਧੁੱਪ ਜਿਹੀ ਤਿੱਖੀ ਜੀ। ਤੁਹਾਨੂੰ ਵਿਖਾਉਣੇ ਜਾ ਕੇ ਹੁਣੇ ਸ਼ਾਮ ਜੀ ਨੂੰ। ਟਰੈਕਟਰ ਚਲਾਇਆ ਹਰਾ ਵਿੱਚ। ਸੋ ਹਾਂਜੀ ਵੀਰੇ, ਅੱਜ ਬੀਜ ਲਾਉਣ ਤੋਂ ਬਾਅਦ ਚੌਥਾ ਦਿਨ ਹੈ, ਦਿਨ ਹੀ ਚੜ੍ਹਿਆ ਜੇ ਮਤਲਬ। ਤੇ ਤਾਂ ਜਿਹੜੀਆਂ ਵੱਲਾਂ ਆਪਣੀਆਂ ਉੱਗ ਪਈਆਂ, ਉਹ ਦਿਖਾਉਣੀ ਆ। ਆਹ ਵੇਖੋ, ਕਰੋ ਚੈੱਕ। ਆਹ ਅਗਲੀ, ਆਹ ਵੇਖੋ ਸਾਰੇ ਜਿਹੜੇ ਇੱਧਰ ਦੂਜੇ ਬੈੱਡ ਤੇ ਵੱਲਾਂ ਉੱਗ ਪਈਆਂ ਸਾਰੀਆਂ, ਬਹੁਤ ਵਧੀਆ ਉੱਗੀਆਂ, ਜਰਮੀਨੇਸ਼ਨ ਵਧੀਆ ਬੀਜ ਦੀ। ਹਾਂ, ਕਈ ਲਿਫਾਫੇ ਆ ਅੱਗੇ ਪਿੱਛੇ ਇਹ ਸੈੱਟ ਕਰਦੇ ਪਏ ਹੁਣ ਅਸੀਂ, ਜਿਹੜੀ ਵੱਲ ਸਹੀ ਬਾਹਰ ਆ ਜੇ। ਤੇ ਬਾਕੀ ਚਾਦਰ ਜਿਹੜੇ ਬੀਜ ਸੁੱਕੇ ਸੀ ਨਾ, ਤਰਾਈ ਨਹੀਂ, ਪਾਣੀ ਨਹੀਂ ਪਿਆ, ਡਰਿਪ ਸੈੱਟ ਕਰ ਹੁਣ ਇੱਕ ਵਾਰੀ ਪਾਣੀ ਸਲਾਬ ਦੇ ਕੇ ਸੈੱਟ ਕਰਦੇ ਹਾਂ, ਉਸ ਤੋਂ ਬਾਅਦ ਡਰਿਪ ਸੈੱਟ ਕਰੀ ਜਾਣਾ ਮੈਂ ਨਾਲ ਦੇ ਨਾਲ। ਤੇ ਆਹ ਵੇਖੋ ਸਾਰੇ ਬੀਜ ਉੱਗੇ ਪਏ ਹਰੇਕ ਲਾਈਨ 'ਚ।
ਨੌ ਇੰਚ ਨਾਲ ਨੌ ਇੰਚ ਨਾਲ ਨੌ ਇਸ ਨਾਲ ਨੌ ਇੰਚ ਨਾਲ ਨੌ।
ਅਜੇ ਅਠਾਰਾਂ ਗਾਂ ਹੋਰ ਆਉਣਗੀਆਂ।
ਹੈਂ?
ਅਠਾਰਾਂ ਗਾਂ ਹੋਰ ਆਉਣਗੀਆਂ।
ਅਠਾਰਾਂ।
ਸੋ ਹਾਂਜੀ ਵੀਰੇ, ਤੇ ਇੱਧਰ ਰੱਸੀਆਂ ਵੀ ਬੱਝੀ ਜਾ ਰਹੀਆਂ, ਨਾਲ ਨਾਲ ਜਿਹੜੀਆਂ ਵੱਲਾਂ ਉਹ ਵੀ ਰੱਸੀਆਂ ਨਾਲ ਬੰਨ੍ਹ ਰਹੇ ਆ। ਤੇ ਲੇਬਰ ਲੱਗੀ ਹੋਈ ਆਪਣੀ, ਸਾਰੇ ਪਾਣੀ ਪੀਣ ਗਏ। ਵੱਲਾਂ ਆਪਣੀਆਂ ਇੱਧਰ ਵੇਖ ਲਓ, ਕਰੋ ਚੈੱਕ। ਆਹ ਵੱਲਾਂ ਆ ਗਈਆਂ, ਉਹ ਕਈ ਪੰਜ ਪੰਜ ਪੱਤੇ ਕੱਢੀ ਖੜੀਆਂ। ਹਰਿਆਲੀ ਦੀ ਨੇ ਚਾਰੇ ਪਾਸੇ ਵੱਲਾਂ ਹੀ ਵੱਲਾਂ। ਆ ਚੈੱਕ ਕਰੋ, ਇੱਕ ਦੋ ਤਿੰਨ ਚਾਰ ਪੰਜਵਾਂ ਪੱਤਾ ਕੱਢੀ ਖੜੀ ਹੈ। ਤੇ ਕਈ ਵੱਲਾਂ ਛੇ ਛੇ ਕੱਢੀ ਖੜੀਆਂ। ਤੇ ਬਾਕੀ ਸਾਰਾ ਐਂ ਹੈ। ਤੇ ਕਣਕ ਦਾ ਸੀਜ਼ਨ ਵੀ ਚਾਲੂ ਹੋ ਗਿਆ, ਵਾਢੀ ਸ਼ੁਰੂ ਜਿਹੜੀ ਹੋ ਗਈ ਆ। ਤੇ ਸੋ ਪਰਮਾਤਮਾ ਚੜ੍ਹਦੀ ਕਲਾ ਰੱਖੇ, ਮਿਹਰ ਭਰਿਆ ਹੱਥ ਰੱਖੇ ਸਾਰੇ ਵੀਰਾਂ ਦੇ ਫਸਲਾਂ ਤੇ। ਤੇ ਬਾਕੀ ਬਾਕੀ ਜਿਵੇਂ ਪਰਮਾਤਮਾ ਨੂੰ ਮਨਜ਼ੂਰ, ਪਰ ਹਜੇ ਤੱਕ ਜਿਹੜੀ ਆ ਬਜਟ ਮੈਂ ਪਰਮਾਤਮਾ ਦਾ ਪੂਰਾ ਸਹਾਰਾ ਸਾਰੇ ਜੱਟ ਕਿਸਾਨਾਂ ਦੇ ਨਾਲ, ਜੱਟਾਂ ਦੇ ਨਾਲ। ਤੇ ਸੋ ਤੇ ਵਾਹਿਗੁਰੂ ਕਿਰਪਾ ਰੱਖੇ। ਤੇ ਇਸ ਵੀਡੀਓ ਦੀ ਆਪਾਂ ਐਂਡਿੰਗ ਇੱਥੇ ਕਰਦੇ ਹਾਂ ਜੀ। ਜਲਦ ਮਿਲਦੇ ਨਵੀਂ ਕਿਸੇ ਅਗਲੀ ਵੀਡੀਓ 'ਚ। ਤੇ ਨਵੀਂ ਮਤਲਬ ਕਿ ਆਪਾਂ ਮਸ਼ੀਨ ਤੂੜੀ ਵਾਲੀ ਜਿਹੜੀ ਉਹ ਲੈਣ ਦੀ, ਉਹਦੀ ਜਿਹੜੀ ਕਲਿੱਪ ਆਪਾਂ ਅਗਲੀ ਵੀਡੀਓ 'ਚ ਐਡ ਕਰਾਂਗੇ, ਕਿਉਂਕਿ ਇਹ ਵੀਡੀਓ ਫਿਰ ਲੰਮੀ ਜ਼ਿਆਦਾ ਹੋ ਜੂ। ਆਪਾਂ ਕਣਕ ਵੱਢਣ ਦਾ ਜਾਂ ਉਹ ਸਾਰਾ ਸੀਜ਼ਨ ਆ ਜਿਹੜਾ ਆਪਣੇ ਚਾਰ ਤਿੰਨ ਚਾਰ ਪੰਜ ਵੀਡੀਓ ਆਉਣਗੀਆਂ, ਉਹ ਸਾਰੀਆਂ ਅਗਲੇ ਹੁਣ ਕਣਕ ਦੀਆਂ ਉੱਧਰ ਆਉਣਗੀਆਂ, ਨੈੱਟ ਦੀਆਂ ਘੱਟ ਆਉਣਗੀਆਂ। ਮੈਂ ਵਿੱਚ ਕਲਿੱਪ ਐਡ ਹੋ ਜੂ ਕਰੂਗੀ। ਤੇ ਬਾਕੀ ਤੁਹਾਨੂੰ ਮਿਲਦੇ। ਸੋ ਧੰਨਵਾਦ ਸਾਰੇ ਵੀਰਾਂ ਦਾ, ਜਲਦ ਮਿਲਦੇ ਨਵੀਂ ਵੀਡੀਓ 'ਚ।